ਛਕੋ ਜੀ, ਨਾਲੇ ਸੰਗਤ ਨੂੰ ਛਕਾਓ। ਖੀਰ ਦਾ ਲੰਗਰ ਖੁੱਲਾ ਚੱਲਦਾ ਜੀ, ਰੱਜ ਬਿਲਕੁਲ ਨਹੀਂ ਹੈਗਾ, ਸੰਗਤਾਂ ਆ ਸਕਦੀਆਂ।
ਜੈ ਰਾਜਾ ਭਾਜੀ।
ਜੈ ਰਾਜਾ ਸਾਹਿਬ।
ਰਾਜਾ ਬਲੀ।
ਕਰ ਭਲੀ।
ਇਹ ਜਿਹੜਾ ਲੰਗਰ ਦਾ ਇੱਥੇ ਚੱਲ ਰਿਹਾ ਬੰਗਾ ਬੱਸ ਸਟੈਂਡ ਤੇ, ਤੁਸੀਂ ਹਰ ਸਾਲ ਲਾਉਂਦੇ ਹੋ?
ਹਾਂਜੀ, ਇਹ ਥੋੜੇ ਸਾਲਾਂ ਤੋਂ ਜਿੱਦਾਂ ਲਾ ਰਹੇ ਆ ਲੰਗਰ ਨੂੰ। ਪਹਿਲਾਂ ਤਾਂ ਥੋੜਾ ਜਿਹਾ ਪਾਣੀ ਤੋਂ ਅਸੀਂ ਸ਼ੁਰੂ ਕੀਤਾ ਸੀ। ਰਾਜਾ ਸਾਹਿਬ ਦੀ ਐਸੀ ਅਪਾਰ ਕਿਰਪਾ ਹੋਈ ਆ ਕਿ ਦੇਖ ਲਓ ਅੱਜ ਲੱਖਾਂ ਦਾ ਖਜ਼ਾਨਾ, ਦੇਖੋ ਗੱਡੀਆਂ ਹਜ਼ਾਰਾਂ ਦੀ ਗਿਣਤੀ ਮਹਾਰਾਜ ਦੇ ਗੱਡੀਆਂ ਲੱਗਦੀਆਂ, ਇਹ ਤਾਂ ਬਹੁਤ ਜ਼ਿਆਦਾ ਸੰਗਤ ਹੁੰਦੀ ਆ ਜੀ ਰਾਜਾ ਸਾਹਿਬ ਤੇ।
ਮੈਂ ਰਾਜਾ ਸਾਹਿਬ ਦੇ ਮਜ਼ਾਰੇ ਤੇ ਆਇਆ, ਮੈਂ ਵੀ ਨਤਮਸਤਕ ਹੋ ਗਿਆ ਕਿ ਲਾਈਨਾਂ ਇੰਨੀਆਂ ਬੜ ਬੜੀਆਂ ਲੱਗੀਆਂ ਤਾਂ ਵਾਰੀ ਨਹੀਂ ਆਉਂਦੀ ਆ। ਉਹ ਵੀ ਮੈਂ ਤੁਹਾਡੇ ਵਾਲੇ ਸੇਵਾਦਾਰ ਨੇ ਮੈਂ ਚੈਨਲ ਦਾ ਕਰਕੇ ਮੈਨੂੰ ਲੰਘਾਤਾ, ਨਹੀਂ ਤਾਂ ਉੱਥੇ ਮੱਥਾ ਟੇਕਣ ਨੂੰ ਵੀ ਬਹੁਤ ਘੰਟੇ ਵੱਧ ਟਾਈਮ ਲੱਗਦਾ ਜੀ। ਇਹਦੇ ਬਾਰੇ ਕੀ ਕਹਿਣਾ?
ਨਹੀਂ, ਹਾਂਜੀ, ਇਹ ਤਾਂ ਗੱਲ ਠੀਕ ਹੈ। ਮਹਾਰਾਜ ਦੀ ਮਹਿਮਾ, ਇਹ ਮਹਾਰਾਜ ਦੀ ਵਡਿਆਈ ਹੈ ਜੀ, ਇਹ ਰਾਜਾ ਸਾਹਿਬ ਦੀ ਭਗਤੀ ਆ। ਰਾਜਾ ਸਾਹਿਬ ਦਾ ਨਾਂ ਹੀ ਦੇਖੋ ਐਡਾ ਬੜਾ ਆ ਕਿ ਸਾਨੂੰ ਵੀ ਪਤਾ ਨਹੀਂ, ਕੋਈ ਯੂਪੀ ਤੋਂ, ਕੋਈ ਆਂਧਰਾ ਪ੍ਰਦੇਸ਼ ਤੋਂ, ਕੋਈ ਕਿਤਿਓਂ ਕੋਈ ਕਿਤਿਓਂ ਸੰਗਤ ਆਉਂਦੀ ਆ। ਨਾ ਤਾਂ ਅਸੀਂ ਇੱਦਾਂ ਦੀਆਂ ਅਸੀਂ ਖੁਦ ਗੱਡੀਆਂ ਚਲਾਉਂਦੇ ਆ, ਨਾ ਅਸੀਂ ਮਹਾਰਾਜ ਦੀਆਂ ਇੱਦਾਂ ਦੀਆਂ ਗੱਡੀਆਂ ਦੇਖੀਆਂ ਜਿਹਨਾਂ 'ਚ ਸਾਨੂੰ ਜਦੋਂ ਮਹਾਰਾਜ ਦੀ ਬਰਸੀ ਹੁੰਦੀ ਆ, ਹਰੇਕ ਸਾਲ ਸਾਨੂੰ ਦੇਖਣ ਦਾ ਮੌਕਾ ਮਿਲਦਾ, ਅਸੀਂ ਵੀ ਧੰਨ ਹੁੰਦੇ ਆ। ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਆ ਤੇ ਮਹਾਰਾਜ ਦੀ ਐਡੀ ਕਿਰਪਾ ਆ ਨਾ ਜੀ, ਤੁਸੀਂ ਜਿਹੜੀ ਚੀਜ਼ ਦਾ ਅਸੀਂ ਮਨ ਦੇ ਵਿੱਚ ਹਜੇ ਖਿਆਲ ਕਰਦੇ ਆ, ਸੰਗਤਾਂ ਖੜ ਜਾਂਦੀ ਉਹਦਾ ਹੀ ਲੰਗਰ ਲਾਉਣ। ਇਹ ਟੈਕਸੀ ਸਟੈਂਡ ਡਰਾਈਵਰ ਸਮੂਹ ਡਰਾਈਵਰਾਂ ਦੇ ਸਹਿਯੋਗ ਨਾਲ ਲੰਗਰ ਲੱਗਦਾ ਤੇ ਉਹਨਾਂ ਦੇ ਜਿਹੜਾ ਹੋਰ ਆ ਸੰਗਤਾਂ ਬਾਹਰੋਂ ਆਪਣੇ ਭਰਾ ਆ, ਵੀਰ ਆ, ਉਹ ਸਾਰਿਆਂ ਦੇ ਸਹਿਯੋਗ ਨਾਲ ਲੰਗਰ ਲੱਗਦਾ ਜੀ।
ਤੁਸੀਂ ਲੰਗਰ ਲਈ ਉਗਰਾਹੀ ਵੀ ਕਰਦੇ ਹੋ?
ਨਹੀਂ, ਅਸੀਂ ਉਗਰਾਹੀ ਨਹੀਂ ਕਰਦੇ ਜੀ, ਅਸੀਂ ਕਿਤੇ ਨਹੀਂ ਜਾਂਦੇ। ਜਿਹੜਾ ਸਾਨੂੰ ਟੈਲੀਫੋਨ ਇੱਥੇ ਆ ਕੇ ਦੇ ਜਾਵੇ ਜੀ, ਉਹਦਾ ਵਿੱਚ ਅਸੀਂ ਪਾਉਂਦੇ ਆ ਜੀ, ਅਸੀਂ ਕਿਤੇ ਜਾਂਦੇ ਨਹੀਂ।
ਧੰਨਵਾਦ ਭਾਜੀ। ਜੈ ਰਾਜਾ।
ਜੈ ਰਾਜਾ ਸਾਹਿਬ।
ਆਪਣਾ ਨਾਮ ਦੱਸੋ।
ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ।
ਹਾਂਜੀ।
ਅਸੀਂ ਬੰਗਾ ਬੱਸ ਸਟੈਂਡ ਤੋਂ, ਧੰਨ ਧੰਨ ਰਾਜਾ ਸਾਹਿਬ ਟੈਕਸੀ ਸਟੈਂਡ ਤੋਂ ਬੋਲਦੇ ਹਾਂ ਤੇ ਰਾਜਾ ਸਾਹਿਬ ਜੀ ਦੀ ਕਿਰਪਾ ਦੇ ਨਾਲ ਪਿਛਲੇ ਕੋਈ ਪੰਦਰਾਂ ਸੋਲਾਂ ਸਾਲਾਂ ਤੋਂ ਸਾਡੇ ਸਾਰੇ ਵੀਰ ਇੱਥੇ ਲੰਗਰ ਦੀ ਸੇਵਾ ਕਰ ਰਹੇ ਆ। ਇਹ ਲੰਗਰ ਅਸੀਂ ਇੱਕ ਛਬੀਲ ਤੋਂ ਸ਼ੁਰੂ ਕੀਤਾ ਸੀਗਾ ਜੀ ਔਰ ਅੱਜ ਵਾਧਾ ਵਾਧਾ ਇੰਨਾ ਹੋ ਗਿਆ ਵੀ ਤਿੰਨ ਦਿਨ ਦਾ ਲੰਗਰ ਪਾਣੀ ਮਹਾਰਾਜ ਦੀ ਕਿਰਪਾ ਨਾਲ ਔਰ ਹੋਰ ਛੱਤੀ ਤਰ੍ਹਾਂ ਦੇ ਪਦਾਰਥ ਇੱਥੇ ਮਿਲਦੇ ਆ ਜੀ ਸੰਗਤਾਂ ਨੂੰ। ਔਰ ਸਭ ਤੋਂ ਪਹਿਲਾਂ ਜੋ ਗੱਡੀਆਂ ਦੀ ਵੀ ਸੇਵਾ ਸ਼ੁਰੂ ਕੀਤੀ ਗਈ ਸੀ ਵੀਹ ਬਾਈ ਸਾਲ ਪਹਿਲਾਂ, ਇਸ ਟੈਕਸੀ ਸਟੈਂਡ ਤੋਂ ਹੀ ਹੀ ਸੇਵਾ ਦੀ ਸ਼ੁਰੂ ਕੀਤੀ ਗਈ ਸੀ ਤੇ ਹੌਲੀ ਹੌਲੀ ਅੱਜ ਟਾਈਮ ਐਸਾ ਆਇਆ ਵੀ ਸਟੈਂਡ ਦੇ ਸੇਵਾਦਾਰਾਂ ਨੂੰ ਤਾਂ ਲੰਗਰ ਹੀ ਸੇਵਾ ਕਰੀਦੀ ਹੈ ਜੀ ਔਰ ਗੱਡੀਆਂ ਦੀ ਤਾਂ ਸੇਵਾ ਸਾਨੂੰ ਕਰਨ ਦਾ ਬਹੁਤ ਘੱਟ ਮੌਕਾ ਮਿਲਦਾ। ਲੇਕਿਨ ਫਿਰ ਵੀ ਸਾਡੇ ਵੀਰ ਸੱਤ ਵਜੇ ਤੋਂ ਬਾਅਦ ਰਾਤ ਗਿਆਰਾਂ ਬਾਰਾਂ ਵਜੇ ਤਾਈਂ ਸੰਗਤਾਂ ਨੂੰ ਘਰੋਂ ਘਰ ਪਹੁੰਚਾਉਂਦੇ ਆ ਜੀ। ਕੋਈ ਲੇਟ ਆ ਗਿਆ ਸਾਡੇ ਕੋਲ, ਕੋਈ ਕਿਸੇ ਤਰ੍ਹਾਂ ਆ ਗਿਆ, ਉਹਨੂੰ ਉਹਦੇ ਘਰ ਤੱਕ ਸੇਫਲੀ ਪਹੁੰਚਾ ਕੇ ਆਈਦਾ। ਇਹ ਸੇਵਾ ਅਸੀਂ ਕਰਦੇ ਹਾਂ ਜੀ। ਔਰ ਬੈਨਰਾਂ ਦੀ ਸੇਵਾ ਹੁੰਦੀ ਆ, ਉਹ ਸਾਰਿਆਂ ਦੇ ਨੰਬਰ, ਮੋਬਾਈਲ ਨੰਬਰ, ਗੱਡੀ ਨੰਬਰ, I D card ਲੈ ਕੇ ਰੱਖੀਦੇ ਆ ਔਰ ਤਿੰਨ ਦਿਨ ਨਿਗਰਾਨੀ ਰੱਖੀਦੀ ਆ ਵੀ ਜਿਹੜੇ ਵੀ ਵੀਰ ਸੇਵਾ ਕਰਨ ਉਹ ਬੜੇ ਆਪਣੇ ਚੰਗੀ ਭਾਵਨਾ ਨਾਲ ਔਰ ਮਹਾਰਾਜ ਦੀ ਸ਼ਰਨ ਦੇ ਵਿੱਚ ਰਹਿ ਕੇ ਸੇਵਾ ਕਰਨ। ਧੰਨਵਾਦ।
ਸਾਨੂੰ ਕੀ ਕੀ ਪਦਾਰਥ ਸੰਗਤਾਂ ਨੂੰ ਛਕਾ ਰਹੇ
ਕੱਲ੍ਹ ਨੂੰ ਸਵੇਰ ਨੂੰ ਜੀ ਬ੍ਰੈਡ ਪਕੌੜਾ ਚੱਲੇਗਾ ਜੀ ਚਾਹ ਦੇ ਨਾਲ ਜੀ ਔਰ ਬੂੰਦੀ ਭੁਜੀਆ। ਉਸ ਤੋਂ ਬਾਅਦ ਲੰਗਰ ਦੇ ਵਿੱਚ ਕੜੀ ਚਾਵਲ ਫੁਲਕਾ ਜੀ ਔਰ ਮੂੰਗੀ ਦਾ ਕੜਾਹ ਚੱਲੇਗਾ ਜੀ। ਸ਼ਾਮ ਨੂੰ ਆਈਸਕ੍ਰੀਮ ਦੀ ਸੇਵਾ ਔਰ ਤਿੰਨੇ ਹੀ ਦਿਨ ਕੋਕ ਜੂ- ਜੂਸ ਦੀ ਸੇਵਾ ਤਿੰਨੇ ਹੀ ਦਿਨ ਚੱਲੇਗੀ ਜੀ।
ਧੰਨਵਾਦ ਜੀ।
ਰਾਜਾ ਬਲੀ ਕਰ ਭਲੀ,
ਕਰ ਮੈਂ ਤੁਹਾਡਾ ਆਪਣਾ ਸੇਵਕ ਕੁਲਵੰਤ ਸਿੰਘ ਸਿੱਧੂ ਅੱਡਾ ਕੋਟਕਪੂਰੀ ਜੀ। ਮੈਨੂੰ ਵੀ ਜਨਮ ਲੈਣ ਦਾ ਜਿਹੜਾ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ ਮੇਰੇ ਤੇ, ਉਹ ਰਾਜਾ ਸਾਹਿਬ ਦੀ ਜੱਦੀ ਬਿਲਕੁਲ ਮੈਂ ਨਿਹੰਦੇ ਨੇ ਇੱਕ ਚੋਂ ਦਾ ਫਰਕ, ਇੱਕ ਮੀਟਰ ਦਾ ਫਰਕ ਵਾ। ਰਾਜਾ ਬਲੀ ਨੇ ਸਾਡੇ ਵੀ ਰਾਜਾ ਸਾਹਿਬ ਨੇ ਬਹੁਤ ਕਿਰਪਾ ਕੀਤੀ, ਦਇਆ ਕੀਤੀ ਆ। ਉਹਨਾਂ ਦੀ ਕਿਰਪਾ ਦੇ ਨਾਲ ਇਹ ਅੱਜ ਮੈਂ ਸੰਗਤਾਂ ਦੇ ਦਰਸ਼ਨ ਕਰ ਰਿਹਾ। ਰਾਜਾ ਬਲੀ,
ਕਰ
ਕਰ ਭਲੀ,
ਰਾਜਾ ਬਲੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕਰ ਭਲੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਰੇ ਲੈ ਲਾ।
ਰਾਜਾ ਬਲੀ, ਰਾਜਾ ਬਲੀ, ਰਾਜਾ ਬਲੀ, ਬੋਲ ਸੱਚੇ ਦਰਬਾਰ ਕੀ ਜੈ।
ਤੇ ਸਾਰੇ ਸੇਵਾਦਾਰ ਆ ਜੀ। ਬੰਗਾ ਬੱਸ ਸਟੈਂਡ ਤੋਂ ਲਾਈਵ ਤੇ ਤੁਸੀਂ ਵੀਰਾਂ ਦੇਖ ਰਹੇ ਆ।
ਆਈਸਕ੍ਰੀਮ ਦਾ ਲੰਗਰ ਹੁਣ ਰੁੱਤ ਵਰਤ ਰਿਹਾ ਜੀ।
ਹਾਂਜੀ, ਨਿਊ ਪੱਪੂ ਆਰਟ ਗਲਮ ਸ਼ਾਹ ਦੇ ਇਹ ਧੰਨ ਟੈਕਸੀ ਸਟੈਂਡ ਦਾ ਨਾਂ ਦੱਸ ਦਿਓ।
ਧੰਨ ਧੰਨ ਰਾਜਾ ਸਾਹਿਬ ਟੈਕਸੀ ਸਟੈਂਡ, ਧੰਨ ਧੰਨ ਰਾਜਾ ਸਾਹਿਬ ਟੈਕਸੀ ਸਟੈਂਡ ਬੰਗਾ।
ਅਹ ਧੰਨਵਾਦ ਜੀ।